ਨਹੀਂ, ਪਹਿਲਾਂ ਤਾਂ ਇੰਡੀਵਿਜੂਅਲ ਜਾਂਦੇ ਸੀਗੇ ਜੀ, ਪਰ ਹੁਣ ਤਿੰਨ ਚਾਰ ਸਾਲ ਤੋਂ ਲਗਾਤਾਰ ਮੈਂ ਜਥੇ ਦੇ ਨਾਲ ਜਾ ਰਿਹਾ ਜੀ।
ਅੱਛਾ,
ਹਰੇਕ ਸਾਲ ਜਾਂਦਾ ਨਾ, ਉਹ ਮੇਰੇ ਵੱਲ ਦੇਖ ਦੇਖ ਕੇ ਭਾਜੀ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਵੀ ਜਾਣਾ। ਬਾਕੀ ਗੁਰੂ ਸਾਹਿਬ ਦੀ ਕਿਰਪਾ ਆ ਜੀ, ਜਦੋਂ ਪਿਛਲੇ ਸਾਲ ਗਿਆ ਸੀ ਤਾਂ ਇੰਨਾ ਮਨ ਲੱਗਾ ਕਿ ਕਹਿੰਦਾ ਮੈਂ ਪਾਪਾ ਹਰੇਕ ਸਾਲ ਤੁਹਾਡੇ ਨਾਲ ਜਾਇਆ ਕਰਨਾ। ਮਹਾਰਾਜ ਜੀ ਕਿਰਪਾ, ਮੈਂ ਸਾਲ 'ਚ ਦੋ ਵਾਰੀ ਜਾਂਦਾ ਜੀ। ਇੱਕ ਵਾਰੀ ਹੁਣ ਓਪਨਿੰਗ ਤੇ ਜਾਂਦਾ, ਫਿਰ ਸਤੰਬਰ 'ਚ ਵੀ ਆਈਦਾ ਜੀ।
ਠੀਕ ਹੈ। ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ?
ਤਕਰੀਬਨ ਅਠਾਰਾਂ ਸਾਲ ਹੋ ਗਏ ਜੀ ਜਾਂਦੇ ਨੂੰ। ਇੱਕ ਡੇਰਾ ਬਾਬਾ ਨਾਨਕ ਦੋ ਤਰੀਕ ਤੋਂ ਦੋ ਜੂਨ ਨੂੰ ਚੱਲਦਾ ਵਾ ਪੈਦਲ ਯਾਤਰਾ ਡੇਰਾ ਬਾਬਾ ਨਾਨਕ। ਜੂਨ ਨੂੰ ਡੇਰਾ ਬਾਬਾ ਨਾਨਕ ਪੈਦਲ ਯਾਤਰਾ ਤੁਰਦੀ ਹੈ ਤੇ ਦੋ ਜੂਨ ਨੂੰ, ਦੋ ਜੁਲਾਈ ਨੂੰ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਤੇ ਛੇ ਜੁਲਾਈ ਨੂੰ ਵਾਪਸੀ ਹੁੰਦੀ ਘਰਾਂ ਨੂੰ। ਮੈਨੂੰ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ, ਵਧੀਆ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿਹੜਾ ਲੈ ਜਾਂਦੇ ਨੇ, ਉੱਥੋਂ ਭੇਜ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਬਾਜਾਂ ਦੇ ਕੋਲ। ਤੇ ਮਤਲਬ ਵੀ ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਮਤਲਬ ਵੀ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਿਆਦਾ।
ਚੱਲੇ ਆ ਮਾਂ ਬੇਟਾ।
ਠੀਕ ਹੈ, ਤੇ ਡਰ ਤਾਂ ਨਹੀਂ ਕਿ ਬੱਚੇ ਨਾਲ ਚੜ੍ਹਾਈ ਕਿੱਦਾਂ ਚੜੋਗੇ?
ਹਾਂਜੀ। ਨਹੀਂ ਨਹੀਂ, ਕੋਈ ਡਰ ਨਹੀਂ, ਜਦ ਸਾਡੇ ਨਾਲ ਗੁਰੂ ਖੁਦ ਸਾਡੇ ਨਾਲ ਚੱਲ ਰਹੇ ਆ ਤਾਂ ਸਾਨੂੰ ਕਿਸ ਗੱਲ ਦੀ ਡਰ ਹੈ।
ਤਾਂ ਅੱਜ ਪਹਿਲਾ ਜਥਾ Sri Hemkunt Sahib ਦੀ ਯਾਤਰਾ ਲਈ ਰਵਾਨਾ ਹੋ ਚੁੱਕਿਆ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਹੋਇਆ। ਤਾਂ ਮੇਰੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ। ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਕੋਈ ਪਟਿਆਲੇ ਤੋਂ। ਤਾਂ ਇਹਨਾਂ ਤੇ ਉਹ ਮਹਾਰਾਜ ਦੀ ਬਹੁਤ ਕਿਰਪਾ ਹੈ। ਕੋਈ ਕਹਿੰਦਾ ਪਹਿਲੀ ਵਾਰੀ ਜਾ ਰਿਹਾ ਤੇ ਕੋਈ ਕਹਿੰਦਾ ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਚੁੱਕੇ ਨੇ ਲਗਾਤਾਰ ਉਸ ਦਰ ਤੇ ਜਾਂਦਿਆਂ, ਗੁਰੂ ਘਰ ਦੇ ਦਰਸ਼ਨ ਕਰਦਿਆਂ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਦਰਸ਼ਨ ਦਿਦਾਰੇ ਕਰਨ ਚੱਲੇ ਨੇ, ਸੰਗਤਾਂ ਤਿਆਰ ਬਰ ਤਿਆਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਆਪਣਾ, ਕਿੱਥੋਂ ਆਏ ਹੋ ਮਨਜੀਤ ਜੀ?
ਮਨਜੀਤ ਸਿੰਘ ਜੀ, ਲੁਧਿਆਣੇ ਤੋਂ ਜੀ।
ਅੱਛਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਪਹਿਲੀ ਵਾਰੀ ਚੱਲੇ ਹੋ ਕਿ ਜਾਂ ਪਹਿਲਾਂ ਵੀ ਜਾ ਆਏ ਹੋ?
ਨਹੀਂ ਭਾਜੀ, ਮੈਨੂੰ ਹੋ ਗਿਆ ਬਾਰਾਂ ਤੇਰਾਂ ਸਾਲ ਲਗਾਤਾਰ ਜਾਂਦੇ ਨੂੰ ਜੀ।
ਅੱਛਾ, ਲਗਾਤਾਰ ਜਾਂਦੇ, ਇਸੇ ਤਰੀਕੇ ਦੇ ਨਾਲ ਜਥੇ 'ਚ ਹੀ ਜਾਂਦੇ ਹੋ?
ਹਾਂਜੀ। ਨਹੀਂ, ਪਹਿਲਾਂ ਤਾਂ ਇੰਡੀਵਿਜੂਅਲ ਜਾਂਦੇ ਸੀਗੇ ਜੀ, ਪਰ ਹੁਣ ਤਿੰਨ ਚਾਰ ਸਾਲ ਤੋਂ ਲਗਾਤਾਰ ਮੈਂ ਜਥੇ ਦੇ ਨਾਲ ਜਾ ਰਿਹਾ ਜੀ।
ਅੱਛਾ, ਜਥੇ 'ਚ ਪਰਿਵਾਰਕ ਮੈਂਬਰ ਨੇ ਕਿ ਜਾਂ ਪਿੰਡ ਤੋਂ ਜੁੜ ਜਾਂਦੇ ਨੇ ਕਿ ਜਾਂ ਬਾਹਰਲੇ ਏਦਾਂ ਦੋਸਤ ਮਿੱਤਰ ਜਦੋਂ ਇਕੱਠੇ ਹੋ ਜਾਂਦੇ ਉਹ ਜੁੜੇ?
ਨਹੀਂ, ਮੈਂ ਵੈਸੇ ਦੋਸਤ ਮਿੱਤਰਾਂ ਨਾਲ ਜੇ ਪ੍ਰੋਗਰਾਮ ਬਣਾਉ ਬਣਦਾ ਨਹੀਂ ਜੀ, ਮੈਂ ਇੰਡੀਵਿਜੂਅਲ ਆ ਜਾਂਦਾ ਹੁੰਦਾ ਜੀ। ਇਸ ਵਾਰ ਮੇਰਾ ਬੇਟਾ ਮੇਰੇ ਨਾਲ ਆ ਰਿਹਾ ਜੀ।
ਅੱਛਾ, ਇਹ ਇਹ ਬੇਟਾ ਵੀ ਪਹਿਲੀ ਵਾਰੀ ਜਾ ਰਿਹਾ ਕਿ ਜਾਂ ਪਹਿਲਾਂ ਜਾ ਚੁੱਕਾ?
ਹਾਂਜੀ, ਇਹ ਓਪਨਿੰਗ ਤੇ ਜਾ ਰਿਹਾ। ਨਹੀਂ, ਇਹ ਦੂਸਰੀ ਵਾਰ ਜਾ ਰਿਹਾ ਜੀ, ਪਿਛਲੀ ਵਾਰ ਜੂਨ 'ਚ ਗਏ ਸੀਗੇ।
ਅੱਛਾ, ਦੂਜੀ ਵਾਰੀ।
ਹਾਂਜੀ, ਓਪਨਿੰਗ ਤੇ ਪਹਿਲੀ ਵਾਰ ਜਾ ਰਿਹਾ ਜੀ ਇਹ।
ਠੀਕ ਹੈ।
ਹਾਂਜੀ।
ਤੇ ਇਹ ਹੁਣ ਤਾਂ ਚਲੋ ਦੂਜੀ ਵਾਰੀ, ਪਰ ਫਿਰ ਵੀ ਇਹਦੇ ਮਨ 'ਚ ਇਹ ਨਹੀਂ ਆਉਂਦਾ ਕਹਿੰਦੇ ਚੜ੍ਹਾਈ ਬਹੁਤ ਔਖੀ ਹੈ, ਉੱਥੇ ਜਾ ਕੇ ਸਾਹ ਵੀ ਫੁੱਲ ਜਾਂਦਾ ਹੈ, ਕਿੱਦਾਂ?
ਉਹ ਐਕਚੁਅਲੀ ਮੈਂ ਜਦੋਂ ਹਰੇਕ ਸਾਲ ਜਾਂਦਾ ਨਾ, ਉਹ ਮੇਰੇ ਵੱਲ ਦੇਖ ਦੇਖ ਕੇ ਭਾਜੀ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਵੀ ਜਾਣਾ। ਬਾਕੀ ਗੁਰੂ ਸਾਹਿਬ ਦੀ ਕਿਰਪਾ ਆ ਜੀ, ਜਦੋਂ ਪਿਛਲੇ ਸਾਲ ਗਿਆ ਸੀ ਤਾਂ ਇੰਨਾ ਮਨ ਲੱਗਾ ਕਿ ਕਹਿੰਦਾ ਮੈਂ ਪਾਪਾ ਹਰੇਕ ਸਾਲ ਤੁਹਾਡੇ ਨਾਲ ਜਾਇਆ ਕਰਨਾ।
ਅੱਛਾ,
ਇਸ ਵਾਰੀ ਤਾਂ ਪੇਪਰ ਪਹਿਲਾਂ ਖਤਮ ਹੋ ਗਿਆ ਤਾਂ ਹੁਣ ਓਪਨਿੰਗ ਤੇ ਜਾ ਰਿਹਾ ਜੀ। ਨਹੀਂ ਤਾਂ ਉਹਦੇ ਬਾਅਦ ਫਿਰ ਮੈਂ ਹੁਣ ਮਹਾਰਾਜ ਜੀ ਕਿਰਪਾ, ਮੈਂ ਸਾਲ 'ਚ ਦੋ ਵਾਰੀ ਜਾਂਦਾ ਜੀ।
ਠੀਕ ਠੀਕ
ਇੱਕ ਵਾਰੀ ਹੁਣ ਓਪਨਿੰਗ ਤੇ ਜਾਂਦਾ, ਫਿਰ ਸਤੰਬਰ 'ਚ ਵੀ ਆਈਦਾ ਜੀ।
ਠੀਕ ਹੈ।
ਹਾਂਜੀ।
ਤਾਂ ਇਹ ਬਹੁਤ ਵਧੀਆ ਬਾਈ ਹੁਣਾਂ ਦੀ ਗੱਲ ਕਿ ਆਪਣੇ ਭਚੰਗੀ ਨੂੰ ਵੀ ਨਾਲ ਬਾਈ ਹੁਣਾਂ ਨੇ ਤੋਰਿਆ। ਤਾਂ ਬਾਈ ਕੀ ਨਾਮ ਹੈ ਜੀ ਆਪਣਾ,
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਡੇਰਾ ਬਾਬਾ ਨਾਨਕ ਜੀ, ਜ਼ਿਲ੍ਹਾ ਗੁਰਦਾਸਪੁਰ।
ਕਿੱਥੋਂ ਆਏ ਹੋ? ਅੱਛਾ, ਡੇਰਾ ਬਾਬਾ ਕਲਾਨੌਰ ਵਾਲੀ ਸਾਈਡ।
ਹਾਂ, ਬਾਬਾ ਨਾਨਕ ਡੇਰਾ ਬਾਬਾ ਨਾਨਕ।
ਠੀਕ ਹੈ, ਠੀਕ ਹੈ। ਤੇ ਕਿੰਨੀ ਵਾਰ ਜਾ ਰਹੇ ਹੋ, ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ?
ਤਕਰੀਬਨ ਅਠਾਰਾਂ ਸਾਲ ਹੋ ਗਏ ਜੀ ਜਾਂਦੇ ਨੂੰ।
ਅਠਾਰਾਂ ਸਾਲ ਹੋ ਚੱਲੇ।
ਅਠਾਰਾਂ ਸਾਲ, ਹਾਂਜੀ।
ਹਾਂ, ਆਪਣੇ ਜਥੇ ਦੇ ਨਾਲ ਆਉਂਦੇ ਹੋ ਜਾਂ ਆਪਣੇ ਪਰਿਵਾਰ ਦੇ ਨਾਲ ਕਿ ਸਾਰੇ ਦੋਸਤ ਹੀ?
ਸਾਡਾ ਜਥਾ ਇੱਕ ਡੇਰਾ ਬਾਬਾ ਨਾਨਕ ਦੋ ਤਰੀਕ ਤੋਂ ਦੋ ਜੂਨ ਨੂੰ ਚੱਲਦਾ ਵਾ ਪੈਦਲ ਯਾਤਰਾ ਡੇਰਾ ਬਾਬਾ ਨਾਨਕ।
ਠੀਕ ਹੈ।
ਉਹ ਕਾਫੀ ਸੰਗਤ ਹੁੰਦੀ ਆ, ਉਹਨਾਂ ਦੇ ਨਾਲ ਹਰ ਸਾਲ ਬਾਅਦ ਆਈਦਾ ਵਾ ਜੂਨ ਦੇ ਮਹੀਨੇ ਪੈਦਲ ਯਾਤਰਾ।
ਅੱਛਾ, ਪੈਦਲ ਯਾਤਰਾ ਕਰਕੇ।
ਤੇ ਜਿਹੜੀ ਦੋ ਜੂਨ ਨੂੰ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਤੁਰਦੀ ਹੈ ਤੇ ਦੋ ਜੂਨ ਨੂੰ ਦੋ ਜੁਲਾਈ ਨੂੰ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਤੇ ਛੇ ਜੁਲਾਈ ਨੂੰ ਵਾਪਸੀ ਹੁੰਦੀ ਘਰਾਂ ਨੂੰ।
ਠੀਕ ਹੈ।
ਤੇ ਕਾਫੀ ਮਤਲਬ ਵੀ ਨਾਲ ਬਜ਼ੁਰਗ ਹੁੰਦੇ ਨੇ ਤੇ ਨਿਆਣੇ ਹੁੰਦੇ ਆ ਤੇ ਮਾਤਾ ਬਜ਼ੁਰਗ ਜਿੱਦਾਂ ਭੈਣ ਭਰਾ ਸਾਰੇ ਵੀ ਆਪਣਾ ਕਹਿਣ ਦਾ ਭਾਵ ਵੀ ਪਰਿਵਾਰ ਵਾਂਗੂ ਪਰਿਵਾਰ ਬਣ ਜਾਂਦਾ ਜੀ।
ਹੂੰ ਹੂੰ
ਤੇ ਇੰਨਾ ਮਨ ਨੂੰ ਚਾਅ ਹੁੰਦਾ ਜੇ ਵੀ ਵੀ Sri Hemkunt Sahib ਜੀ ਦੇ ਦਰਸ਼ਨ ਕਰਨ ਜਾਣਾ ਜਾਣਾ ਸਾਰੇ ਕੰਮ ਕਾਰ ਭਾਵੇਂ ਤੇ ਰਹਿ ਜਾਣ ਰਹਿ ਜਾਣ, ਹਰ ਸਾਲ ਆਉਣਾ ਹੀ ਆਉਣਾ।
ਹੂੰ ਅੱਛਾ, ਹਰ ਸਾਲ ਮਤਲਬ ਆਉਣਾ ਹੀ ਹੈ ਤੇ ਆਉਣਾ ਹੀ। ਹਾਂ
ਇਹ ਵੀ ਹਰ ਸਾਲ ਦੇ ਵਿੱਚ ਪਤਾ ਨਹੀਂ ਮਤਲਬ ਵੀ ਪਰਮਾਤਮਾ ਜਿਹੜਾ ਨਾ ਦੋ ਵਾਰੀ ਲੈ ਆਵੇ, ਤਿੰਨ ਵਾਰੀ ਲੈ ਆਵੇ, ਇਹ ਮਨ ਦੀ ਇੱਛਾ ਵੀ ਆਉਣਾ ਹੀ ਆਉਣਾ ਬਸ।
ਹਾਂ ਹਾਂ। ਅੱਛਾ, ਜਦੋਂ ਜਾਂਦੇ ਆ, ਜਦੋਂ ਚੜ੍ਹਾਈ ਚੜ੍ਹਦੇ ਆ ਤਾਂ ਕਹਿੰਦੇ ਕਿ ਸਰੀਰ ਵੀ ਦੁਖਦਾ ਪਰ ਸਕੂਨ ਵੀ ਬਹੁਤ ਮਿਲਦਾ ਤੇ ਬੰਦਾ ਰਵਾਂ ਰਵੀਂ ਚੜਿਆ ਜਾਂਦਾ। ਉਹ ਉਹ ਕਿੱਦਾਂ ਦਾ ਹੁੰਦੀ ਹੈ ਮੂਵਮੈਂਟ ਉਹ?
ਮਤਲਬ ਵੀ ਇੱਦਾਂ ਵਾ ਵੀ ਮਤਲਬ ਵੀ ਇੱਦਾਂ ਵੀ ਮੈਨੂੰ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ। ਵਧੀਆ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿਹੜਾ ਲੈ ਜਾਂਦੇ ਨੇ, ਉੱਥੋਂ ਭੇਜ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦੇ ਕੋਲ।
ਹੂੰ ਹੂੰ
ਅਸੀਂ ਕਿਉਂ ਵੀ ਬਾਰਡਰ ਤੋਂ ਮਤਲਬ ਵੀ ਡੇਰਾ ਬਾਬਾ ਨਾਨਕ ਤੋਂ ਮੱਥਾ ਟੇਕਣਾ ਵਾ ਤੇ ਚੀਨ ਦਾ ਬਾਰਡਰ ਆ Sri Hemkunt Sahib ਆ, ਤੇ ਮਤਲਬ ਵੀ ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ
ਮਤਲਬ ਵੀ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਿਆਦਾ।
ਹੂੰ
ਤੇ ਮਤਲਬ ਵੀ ਜਿੰਨਾ ਤੱਕ ਆਪਣਾ ਸਵਾਸ ਨੇ ਸਿਹਤਾਂ ਨੇ ਵੀ ਆਉਂਦੇ ਰਵਾਂਗੇ।
ਹੂੰ ਕਿੰਨਾ ਕੁ ਯਕੀਨ ਕਰਦੇ ਹੋ ਮਹਾਰਾਜ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂ
ਇੰਨਾ ਯਕੀਨ ਆ ਮਹਾਰਾਜ ਬਾਬਾ ਨਾਨਕ ਜਿੱਦਾਂ ਬਾਜਾਂ ਵਾਲੇ ਦੇ ਕੋਲ ਪਹੁੰਚਾ ਜਾਂਦਾ ਨਾ, ਉਹ ਬਾਂਹ ਫੜਦਾ ਵਾ, ਆ ਜੰਨੇ ਆ ਜੀ।
ਹਾਂ ਹਾਂ। ਅੱਛਾ, ਕਈ ਚਲੋ ਅਰਦਾਸ ਬੇਨਤੀ ਵੀ ਕਰਦੇ ਕਿਉਂਕਿ ਉਹੀ ਹੈ ਸਾਡਾ ਪਿਓ ਮਹਾਰਾਜ, ਉਹੀ ਉਹਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਨੀ ਹੈ। ਪਰ ਕਈ ਵਾਰੀ ਲੋਕ ਨਾ ਜਦੋਂ ਇੱਕ ਆਸ ਲੈ ਕੇ ਜਾਣ ਜਾਂ ਪੂਰੀ ਨਹੀਂ ਹੁੰਦੀ ਹਨਾ, ਕਿਉਂਕਿ ਉਹ ਪ੍ਰਮਾਤਮਾ ਦੇ ਹੱਥ ਵੱਸ ਹੈ, ਉਹ ਮਨ 'ਚ ਨਾਰਾਜ਼ਗੀ ਹੋ ਜਾਂਦੀ ਆ। ਬੰਦਾ ਕਹਿੰਦਾ ਕਿ ਨਹੀਂ ਯਾਰ, ਫਿਰ ਕਦੀ ਦੇਖਾਂਗੇ, ਮੇਰੀ ਆਸ ਮੁਰਾਦ ਪੂਰੀ ਨਹੀਂ ਹੋਈ, ਕਿਉਂਕਿ ਇਹ ਮਨ ਹੈ, ਮਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ।
ਨਹੀਂ
ਕਦੀ ਤੁਹਾਡੇ ਨਾਲ ਹੋਇਆ ਇਦਾਂ?
ਨਹੀਂ ਨਹੀਂ ਜੀ, ਬਿਲਕੁਲ ਨਹੀਂ। ਜੋ ਮਹਾਰਾਜ ਤੁਹਾਨੂੰ ਇੰਨਾ ਵੀ ਮਤਲਬ ਵੀ ਉਹ ਦਰਬਾਰ ਤੇ ਮੱਥਾ ਟੇਕਣਾ ਜਾ ਕੇ, ਜੋ ਕੋਈ ਮਤਲਬ ਵੀ ਪਤਾ ਕੀ ਗੱਲ ਆ, ਬੇਨ ਮਲਿਆ ਸਭ ਕੁਝ ਮਿਲ ਜਾਣਾ ਵਾ।
ਹਾਂ ਹਾਂ ਹਾਂ
ਵੀ ਆਪਣੀ ਜਿਹੜੀ ਸੋਚ ਆ ਉਹ ਸਿੱਧੀ ਬਾਜਾਂ ਵਾਲੇ ਕਲਗੀਧਰ ਦੇ ਪਾਤਸ਼ਾਹ ਦੇ ਕੋਲ। ਤੇ ਜੇ ਉਹ ਕਿਉਂ ਵੀ ਆਪਣੇ ਪਿਓ ਦੇ ਘਰੋਂ ਉੱਥੋਂ ਤੁਰੇ ਆ ਡੇਰਾ ਬਾਬਾ ਨਾਨਕ ਦੇ ਬਾਰਡਰ ਦੇ ਉੱਤੋਂ ਕੋਰੀਡੋਰ ਆ, ਜਿੱਥੇ ਨਾਂਗੇ ਨੂੰ ਅਰਦਾਸ ਜਿਹੜੀ ਹਰ ਮਹੀਨੇ ਦੇ ਬਾਅਦ ਮੱਸੇ ਦੀ ਅਰਦਾਸ ਹੁੰਦੀ, ਉਹ ਨਾਂਗਾ ਅੱਜ ਵੀ ਖੁੱਲ ਗਿਆ ਵਾ।
ਹਾਂ ਹਾਂ
ਤੇ ਨਾਂਗਾ ਉਹ ਜਿਹੜਾ ਵੀ ਅੱਜ ਖੁੱਲਾ ਰਹੇਗਾ।
ਹੂੰ ਹੂੰ
ਤੇ ਇੱਧਰ ਦਾ ਵੀ ਨਾਂਗਾ ਤੇ ਉੱਧਰ ਦਾ ਵੀ ਨਾਂਗਾ ਵਾ।
ਹੂੰ
ਕਿਵੇਂ ਕਿਉਂ ਵੀ ਅਸੀਂ ਡੇਰਾ ਬਾਬਾ ਨਾਨਕ ਤੋਂ ਤੁਰਦੇ ਹਰ ਸਾਲ ਬਾਅਦ ਵੀ ਮਨ ਦੀ ਇੱਛਾ ਹੁੰਦੀ ਆ ਵੀ ਅਸੀਂ ਜਾਣਾ ਹੀ ਜਾਣਾ ਵਾ।
ਹੂੰ ਹਾਂ
ਕਿਉਂ ਵੀ ਜਿਵੇਂ ਅਨੰਦਪੁਰ ਸਾਹਿਬ ਤੁਸੀਂ ਜਾਓ, ਉੱਥੇ ਵੀ ਅਸੀਂ ਜਾਂਦੇ ਹਾਂ।
ਹੂੰ
ਬਾਬਾ ਬਕਾਲਾ ਸਾਹਿਬ ਜਿਹੜੀ ਡੇਰਾ ਬਾਬਾ ਨਾਨਕ ਤੋਂ ਮਤਲਬ ਵੀ ਯਾਤਰਾ ਤੁਰਦੀ ਆ, ਉਹ ਬਾਬਾ ਬਕਾਲਾ ਸਾਹਿਬ ਵੀ ਠਹਿਰਦੀ ਆ।
ਹੂੰ
ਇਹ ਇੱਧਰੋਂ ਨਵਾਂ ਸ਼ਹਿਰ, ਚੰਡੀਗੜ੍ਹ, ਲੁਧਿਆਣੇ ਨੂੰ, ਰਿਸ਼ੀਕੇਸ਼, ਦੇਹਰਾਦੂਨ ਨੂੰ ਇੱਧਰ ਨੂੰ ਆਉਂਦੀ ਘੁੰਮ ਕੇ ਮਤਲਬ।
ਹੂੰ
ਇਹ ਜਿਹੜੀ ਸੰਗਤ ਹੈ ਨਾ, ਬਹੁਤ ਮਤਲਬ ਚੜ੍ਹਦੀ ਕਲਾ ਵਾ। ਖੁਸ਼ੀ ਹੁੰਦੀ ਆ ਵੀ ਵੀ ਇਹ ਮੱਥਾ ਟੇਕਣ ਜਾਣਾ ਹੀ ਜਾਣਾ।
ਹਾਂ, ਚਲੋ ਪ੍ਰਮਾਤਮਾ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਬਾਈ ਨਾਲ ਹੀ ਹੋ ਇਸ 'ਚ?
ਮੈਂ ਬਾਈ ਜੀ ਇਕੱਲਾ ਹੀ ਆਇਆ, ਪਟਿਆਲੇ ਤੋਂ ਆਇਆ ਜੀ।
ਅੱਛਾ, ਤੁਸੀਂ ਪਟਿਆਲੇ ਤੋਂ ਇਕੱਲੇ ਆਣ ਕੇ ਇੱਥੇ ਰਲੇ ਹੋ?
ਹਾਂਜੀ ਹਾਂਜੀ। ਇੱਥੇ
ਤੇ ਹਰ ਸਾਲ ਜਾਂਦੇ ਹੋਗੇ ਜਾਂ ਪਹਿਲੀ ਵਾਰੀ ਜਾਂ ਦੂਜੀ ਵਾਰੀ?
ਅ, ਮੇਰਾ ਪੰਜਵਾਂ ਚੱਕਰ ਆ ਜੀ, ਲਗਾਤਾਰ ਦੂਜੀ ਵਾਰੀ ਆ। ਓਪਨਿੰਗ ਤੇ ਮੈਂ ਪਹਿਲੀ ਵਾਰੀ ਚੱਲਿਆ ਜੀ।
ਅੱਛਾ, ਤੁਸੀਂ ਪਹਿਲੇ ਜਥੇ ਨਾਲ ਐਰਕੀ ਪਹਿਲੀ ਵਾਰੀ ਚੱਲੇ ਹੋ?
ਅ, ਨਹੀਂ, ਚੱਕਰ ਮੇਰਾ ਪੰਜਵਾਂ ਜੀ, ਲਗਾਤਾਰ ਦੂਜੀ ਵਾਰੀ ਚੱਲਿਆ, ਓਪਨਿੰਗ ਤੇ ਪਹਿਲੀ ਵਾਰੀ ਚੱਲਿਆ ਆ।
ਹਾਂ ਹਾਂ ਹਾਂ। ਹੂੰ,
ਵੀਰ ਹੁਣਾਂ ਨੂੰ ਤਾਂ ਇੱਥੇ ਹੀ ਮਿਲਿਆ ਗੱਡੀ 'ਚ, ਅਸੀਂ ਇਕੱਠਿਆਂ ਨੇ ਜਾਣਾ।
ਠੀਕ ਹੈ।
ਹਾਂਜੀ।
ਕੀ ਕਹਿੰਦੇ ਕਿ ਇੰਨੀ ਦੂਰ ਤੁਰਨਾ ਹੋਵੇ ਤਾਂ ਲੋਕ ਸਾਥ ਭਾਲਦੇ ਯਾਰ, ਕੋਈ ਨਹੀਂ ਸਾਥ ਹੋ ਜੇ ਨਾਲ, ਇੰਨੀ ਦੂਰ ਜਾਣਾ, ਤਾਂ ਤੁਸੀਂ ਇਕੱਲੇ ਆ ਕੇ ਮਨ ਬਣਾ ਕੇ।
ਵੀਰ ਜੀ, ਵਾਹਿਗੁਰੂ ਬਾਜਾਂ ਵਾਲਾ ਹਮੇਸ਼ਾ ਨਾਲ ਹੀ ਹੁੰਦਾ ਆਪਣਾ, ਉਹਦਾ ਸਾਥ ਸਭ ਤੋਂ ਵੱਡਾ ਹੁੰਦਾ ਤੇ ਉਸ ਤੋਂ ਵੱਡਾ ਕੁਛ ਨਹੀਂ।
ਹਾਂ ਹਾਂ ਹਾਂ
ਵੀਰ ਨੇ ਕੋਈ ਪਤਾ ਨਹੀਂ ਕਿਹੜੇ ਵੀਰ ਨੇ ਮੇਰੇ ਤੋਂ ਅੱਗੇ ਲੰਘ ਜਾਣਾ, ਕਿਸੇ ਵੀਰ ਨੇ ਪਿੱਛੇ ਰਹਿ ਜਾਣਾ, ਉਸ ਵਾਹਿਗੁਰੂ ਨੇ ਹਮੇਸ਼ਾ ਨਾਲ ਹੀ ਰਹਿਣਾ, ਮੇਰੇ ਅੰਦਰ ਹੀ ਵਸਿਆ ਹੋਇਆ ਸਾਰਾ ਕੁਛ।
ਹਾਂ ਹਾਂ। ਤਾਂ ਬਿਲਕੁਲ ਇਹ ਸਾਰਾ ਜਥਾ ਹੈ, ਇੱਥੋਂ ਵੱਖ-ਵੱਖ ਜਗ੍ਹਾ ਤੋਂ ਸਾਰੇ ਵੀਰ, ਇਹ ਲੋਕ ਜਿਹੜੇ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਔਰ ਉਸ ਕਲਗੀਆਂ ਵਾਲੇ ਤੇ ਭਰੋਸਾ ਹੈ, ਕਹਿੰਦੇ ਕਿ ਉੱਤੇ ਭਰੋਸਾ ਹੈ, ਉਹ ਆਪੇ ਵਿਦਾ ਬਣਾ ਦਿੰਦਾ ਹੈ। ਤੇ ਅਸੀਂ ਹਰ ਸਾਲ ਆਉਂਦੇ ਹਾਂ ਔਰ ਪਤਾ ਨਹੀਂ ਕਿ ਉਹ ਕਿੱਦਾਂ ਕਰਦਾ, ਪਰ ਵਾਕਿਆ ਉਹਨਾਂ ਦੀ ਬਹੁਤ ਕਿਰਪਾ ਹੈ। ਸੋ ਬਾਈ ਹੁਣਾਂ ਨੇ ਰਜਿਸਟ੍ਰੇਸ਼ਨ ਕਰਵਾ ਲਈ ਹੈ, ਸੋ ਇਹਨਾਂ ਨੇ ਜਾਣਾ। ਸੋ ਇੱਧਰ ਮੇਰੀਆਂ ਮਾਵਾਂ ਭੈਣਾਂ ਵੀ ਨੇ ਨਾਲ, ਮੈਂ ਇਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਨੀ ਚਾਹੂੰਗਾ ਤੇ ਗੱਲ ਕਰਦੇ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਹੂੰ, ਕਿੰਨਵੀਂ ਵਾਰ ਚੱਲੇ ਹੋ ਕਿ ਪਹਿਲੀ ਵਾਰ ਹੈ?
ਨਹੀਂ, ਅੱਜ ਐਤਕੀ ਪਹਿਲੀ ਵਾਰ ਆ ਸਾਡਾ।
ਅੱਛਾ, ਪਹਿਲੀ ਵਾਰ ਚੱਲੇ ਹੋ।
ਜੀ ਬਿਲਕੁਲ।
ਕਿੱਥੋਂ ਆਏ ਹੋ?
ਅ, ਸ਼ਕਤੀ ਫਾਰਮ ਤੋਂ ਆਇਆ, ਰੁਦਰਪੁਰ ਤੋਂ, ਨਾਨਕ ਮਾਤਾ ਤੋਂ, ਉੱਤਰਾਖੰਡ ਤੋਂ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਕਿਹਦੇ ਨਾਲ, ਹੋਰ ਵੀ ਜਥਾ ਨਾਲ ਕਿ ਜਾਂ ਇਕੱਲੇ ਚੱਲੇ ਹੋ?
ਜੀ, ਦੀ- ਦੋ ਮੇਰੀ ਦੀਦੀ ਔਰ ਇੱਕ ਇੱਕ ਭਤੀਜਾ।
ਠੀਕ ਹੈ। ਕਿੱਦਾਂ ਬਣਿਆ ਇਸ ਵਾਰ ਸਬੱਬ ਕੇ ਚਲੋ Sri Hemkunt Sahib ਜਾ ਕੇ ਆਈਏ?
ਇਹ ਤਾਂ ਮਾਲਕ ਨੇ ਕਿਰਪਾ ਕੀਤੀ ਹੈ, ਅ, ਬਸ ਬਣ ਹੀ ਗਿਆ ਯਾਤਰਾ।
ਹਾਂ, ਕਿਸੇ ਨੇ ਕਿਹਾ ਨੀ ਕਿ ਚੜ੍ਹਾਈ ਬਹੁਤ ਖਤਰਨਾਕ ਹੈ, ਆਹ ਉਹ ਚੀਜ਼ਾਂ ਦਾ ਧਿਆਨ ਰੱਖਿਓ?
ਜੀ, ਬਹੁਤ ਕਿਹਾ ਹੈ ਕਿ ਧਿਆਨ ਰੱਖਿਓ ਆਪਣਾ, ਤੇ ਅਸੀਂ ਹੁਣ ਧਿਆਨ ਨਾਲ ਜਾਵਾਂਗੇ।
ਹਾਂ ਹਾਂ,
ਵਾ- ਪਰਮਾਤਮਾ ਸਾਡੇ ਨਾਲ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਗੁਰੂ ਗੋਬਿੰਦ ਸਿੰਘ ਸਾਡੇ ਨਾਲ ਹੈ, ਯਾਤਰਾ ਸਫਲ ਕਰੇਗਾ।
ਠੀਕ। ਹਾਂ, ਤਾਂ ਬਿਲਕੁਲ ਵਿਸ਼ਵਾਸ ਹੈ ਤਾਂ ਉਹ ਯਾਤਰਾ ਸਫਲ ਕਰੇਗਾ। ਤੁਸੀਂ ਵੀ ਨਾਲ ਹੀ ਇਹਨਾਂ ਦੇ?
ਹਾਂਜੀ, ਨਾਲ ਹੀ ਆਏ।
ਠੀਕ ਹੈ।
ਹਾਂਜੀ।
ਤੇ ਤੁਸੀਂ ਵੀ ਪਹਿਲੀ ਵਾਰੀ ਚੱਲੇ ਹੋ?
ਹਾਂਜੀ, ਅਸੀਂ ਪਹਿਲੀ ਵਾਰ ਚੱਲੇ ਹਾਂ ਗੁਰੂ ਘਰ ਦਰਸ਼ਨ ਲਈ।
ਹਾਂ, ਕਿੰਨੀ ਕੁ ਮਨ 'ਚ ਖੁਸ਼ੀ ਹੈ ਕਿ ਉਹ ਗੁਰੂ ਘਰ ਦਰਸ਼ਨ ਕਰਨੇ ਆ ਜਿੱਥੇ ਕਹਿੰਦੇ ਕਿ ਕੋਈ ਕਰਮਾਂ ਵਾਲਾ ਪਹੁੰਚਦਾ ਹੈ।
ਹਾਂਜੀ, ਬਹੁਤ ਹੈ, ਸਾਨੂੰ ਤਾਂ ਬਹੁਤ ਖੁਸ਼ੀ ਹੈ ਕਿ ਅਸੀਂ ਗੁਰੂ ਦੇ ਦਰਬਾਰ ਜਾ ਰਹੇ ਹਾਂ ਦਰਸ਼ਨ ਕਰਨ ਲਈ। ਇਤਿਹਾਸਿਕ ਹੈ ਸਾਡਾ ਗੁਰੂ ਦਾ ਸਥਾਨ, ਜੋ ਪਾਵਨ ਪਵਿੱਤਰ ਸਥਾਨ Sri Hemkunt Sahib ਹੈ। ਬਸ ਸਾਨੂੰ ਆਪਦੇ ਗੁਰੂ ਦਾ ਓਟ ਆਸਰਾ ਹੈ, ਬਸ ਉਹਦੀ ਕਿਰਪਾ ਹੈ, ਮੇਰੇ ਕਰਕੇ ਅਸੀਂ ਜਾ ਰਹੇ ਹਾਂ ਹਾਂ, ਗੁਰੂ ਦੇ ਦਰਸ਼ਨ ਲਈ।
ਹੂੰ ਹੂੰ। ਬੱਚੇ ਵੀ ਆਏ ਨੇ ਤੁਹਾਡੇ ਨਾਲ?
ਬਸ ਇਹ। ਹਾਂਜੀ, ਮੇਰਾ ਬੇਟਾ ਹੈ ਜਸਪ੍ਰੀਤ ਸਿੰਘ ਮੇਰੇ ਨਾਲ।
ਹਾਂ, ਇਹ ਵੀ ਪਹਿਲੀ ਵਾਰ ਚੱਲਾ?
ਹਾਂਜੀ, ਪਹਿਲੀ ਵਾਰੀ ਅਸੀਂ ਚੱਲੇ ਹਾਂ ਮਾਂ ਬੇਟਾ।
ਹੂੰ, ਠੀਕ ਹੈ, ਤੇ ਡਰ ਤਾਂ ਨਹੀਂ ਕਿ ਬੱਚੇ ਨਾਲ ਚੜ੍ਹਾਈ ਕਿੱਦਾਂ ਚੜੋਗੇ?
ਹਾਂਜੀ। ਨਹੀਂ ਨਹੀਂ, ਕੋਈ ਡਰ ਨਹੀਂ। ਜਦ ਸਾਡੇ ਨਾਲ ਗੁਰੂ ਖੁਦ ਸਾਡੇ ਨਾਲ ਚੱਲ ਰਹੇ ਹਨ ਤਾਂ ਸਾਨੂੰ ਕਿਸ ਗੱਲ ਦੀ ਡਰ ਹੈ? ਬਿਲਕੁਲ ਕੋਈ ਡਰ ਨਹੀਂ ਹੈ। ਬਸ ਬਸ ਮ- ਗੁਰੂ ਮਹਾਰਾਜ ਦੀ ਕਿਰਪਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਿਲਕੁਲ, ਇਹ ਨੇ ਗੁਰੂ ਦੇ ਸਿੰਘ ਤੇ ਜਿਨ੍ਹਾਂ 'ਚ ਉਸ ਗੁਰੂ ਦਾ ਵਿਸ਼ਵਾਸ ਹੈ, ਸਿਦਕ ਹੈ, ਭਰੋਸਾ ਹੈ ਕਿ ਪ੍ਰਮਾਤਮਾ ਨੇ ਸੱਦਿਆ ਤਾਂ ਉਹ ਆਪੇ ਖੜੇਗਾ। ਤਾਂ ਬਿਲਕੁਲ ਸੰਗਤਾਂ ਤਿਆਰ ਨੇ, ਪਹਿਲੇ ਜਥੇ ਦੀ ਰਵਾਨਗੀ ਹੋ ਚੁੱਕੀ ਹੈ, ਪੱਚੀ ਮਈ ਨੂੰ ਕਵਾੜ ਖੁੱਲਣਗੇ ਔਰ ਯਾਤਰਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਰਿਸ਼ੀਕੇਸ਼।